ਦੋਸਤੋ, ਇੱਕ ਬਹੁਤ ਹੀ ਸ਼ਰਮਨਾਕ ਖਬਰ ਸਾਹਮਣੇ ਆ ਰਹੀ ਆ। ਤੁਹਾਨੂੰ ਪਤਾ ਹੈ ਕਿ ਕੁਝ ਦਿਨ ਪਹਿਲਾਂ ਹੀ ਇੱਕ ਬੱਚੇ ਦੇ ਉੱਪਰ ਬਹੁਤ ਜ਼ਿਆਦਾ ਜ਼ੁਲਮ ਹੋ ਰਹੇ ਸੀ। ਉਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਪਟਿਆਲਾ ਦੇ ਸੋਸ਼ਲ ਵਰਕਰ ਬਾਬਾ ਪਾਲ ਸਿੰਘ ਨੇ ਇਸ ਖਬਰ ਬਾਰੇ ਪੂਰੀ ਜਾਣਕਾਰੀ ਦਿੱਤੀ ਆ। ਅੱਜ ਉਹਨਾਂ ਨੇ ਇਹ ਕਿਹਾ ਕਿ ਪਹਿਲਾਂ ਤਾਂ ਜਿਹੜਾ ਮੁੰਡੇ ਦਾ ਡੈਡੀ ਸੀ ਉਹਨੇ ਕਿਤੇ ਹੋਰ ਵਿਆਹ ਕਰਾ ਲਿਆ ਤੇ ਜਿਹੜਾ ਉਹ ਜਿਹੜੀ ਉਹਦੀ ਮਾਂ ਸੀ ਉਹਨੇ ਕਿਤੇ ਹੋਰ ਵਿਆਹ ਕਰਾ ਲਿਆ। ਇਸ ਦੇ ਦੌਰਾਨ ਹੀ ਇੱਕ ਬੱਚੇ ਨੂੰ ਤਾਂ ਗੁਰਦੁਆਰੇ ਜਿਹੜਾ ਵੇਚ ਦਿੱਤਾ ਤੇ ਦੂਜੇ ਨੂੰ ਸਾਢੇ ਤਿੰਨ ਲੱਖ ਦੇ ਵਿੱਚ ਇੱਕ ਔਰਤ ਨੂੰ ਇਹ ਜਿਹੜਾ ਬੱਚਾ ਵੇਚ ਦਿੱਤਾ ਸੀ। ਤੇ ਦਾਦੀ ਨੂੰ ਜਦੋਂ ਪਤਾ ਲੱਗਿਆ ਤਾਂ ਦਾਦੀ ਆਪਦੇ ਮੁੰਡੇ ਨੂੰ ਕਹਿੰਦੀ ਆ ਕਿ ਤੂੰ ਮੇਰੇ ਪੋਤੇ ਨਾਲ ਮੇਰੀ ਗੱਲ ਕਰਵਾ, ਉਹ ਕਿੱਥੇ ਆ? ਪਰ ਜਿਹੜਾ ਉਹ ਮੁੰਡੇ ਦਾ ਪਿਓ ਸੀ ਉਹ ਆਪਦੀ ਮਾਂ ਨੂੰ ਝੂਠ ਬੋਲ ਰਿਹਾ ਸੀ ਕਿ ਉਸ ਨੂੰ ਮੈਂ ਕਾਲਜ ਦੇ ਵਿੱਚ ਲਾਤਾ। ਹਾਲਾਂਕਿ ਉਹ ਹਾਲੇ ਸਕੂਲ ਵਿੱਚ ਵੀ ਨਹੀਂ ਪੜ੍ਹਨ ਲੱਗਿਆ ਸੀ ਤੇ ਉਹਦੇ ਪਿਤਾ ਨੇ ਝੂਠ ਮਾਰਿਆ ਕਿ ਉਹ ਕਾਲਜ ਦੇ ਵਿੱਚ ਪੜ੍ਹਨ ਲੱਗ ਗਿਆ, ਪਰ ਦਾਦੀ ਨੂੰ ਫਿਰ ਵੀ ਉਹਦੇ ਤੇ ਯਕੀਨ ਨਹੀਂ ਆਇਆ। ਫਿਰ ਉਸ ਮੁੰਡੇ ਦੀ ਦਾਦੀ ਨੇ ਫਿਰ ਕਿਹਾ ਵੀ ਤੂੰ ਮੇਰੇ ਪੋਤੇ ਨਾਲ ਮੇਰੀ ਗੱਲ ਕਰਵਾ ਦੇ, ਤੂੰ ਮੇਰੀ ਗੱਲ ਕਿਉਂ ਨਹੀਂ ਕਰਾਉਂਦਾ? ਪਰ ਜਦੋਂ ਉਸ ਵਿਅਕਤੀ ਨੇ ਦੂਜਾ ਵਿਆਹ ਕਰਾ ਲਿਆ ਸੀ ਤਾਂ ਉਸ ਨੇ ਆਪਣੇ ਦੂਜੇ ਬੱਚਿਆਂ ਦੇ ਨਾਲ ਗੱਲ ਕਰਵਾਈ, ਪਰ ਫਿਰ ਵੀ ਜਿਹੜੀ ਦਾਦੀ ਆ ਉਹਦਾ ਜਿਹੜਾ ਮਨ ਜਿਹੜਾ ਮੰਨਣ ਲਈ ਤਿਆਰ ਨਹੀਂ ਸੀ। ਫਿਰ ਜਦੋਂ ਉਹ ਮੁੰਡੇ ਦਾ ਜਿਹੜਾ ਚਾਚਾ ਉਹ ਆਪਦੇ ਭਰਾ ਦੇ ਨਾਲ ਡਰਾਈਵ ਕਰਨ ਲਈ ਗਿਆ ਸੀ ਟਰੱਕ, ਕਿਉਂਕਿ ਉਹ ਮੁੰਡੇ ਦਾ ਜਿਹੜਾ ਪਿਓ ਸੀ ਉਹ ਟਰੱਕ ਡਰਾਈਵਰ ਸੀ। ਤਾਂ ਇਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਆਪਣੇ ਭਤੀਜੇ ਦੀ ਪੂਰੀ ਜਾਣਕਾਰੀ ਦੇ ਲਈ ਜਿਹੜਾ ਚਾਚਾ ਉਹ ਆਪਦੇ ਭਰਾ ਦੇ ਨਾਲ ਬਾਹਰ ਗਿਆ ਸੀ ਕੁਝ ਕੁ ਦਿਨ ਪਹਿਲਾਂ। ਤਾਂ ਚਾਚੇ ਨੇ ਆਪਦੇ ਭਰਾ ਨੂੰ ਪੁੱਛਿਆ ਵੀ ਤੂੰ ਸਾਡੇ ਮੁੰਡੇ ਨਾਲ ਗੱਲ ਕਰਵਾ ਦੇ, ਪਰ ਉਹਦੇ ਮੁੰਡੇ ਦੇ ਪਿਓ ਨੇ ਕਿਹਾ ਵੀ ਮੈਂ ਤਾਂ ਉਸ ਨੂੰ ਸਾਢੇ ਤਿੰਨ ਲੱਖ ਦੇ ਵਿੱਚ ਵੇਚ ਦਿੱਤਾ। ਜਦੋਂ ਇਸ ਖਬਰ ਬਾਰੇ ਪਤਾ ਲੱਗਿਆ ਤਾਂ ਦਾਦੀ ਜਿਹੜੀ ਬਹੁਤ ਹੀ ਪਰੇਸ਼ਾਨ ਹੋ ਗਈ ਸੀ ਤੇ ਰੋਣ ਲੱਗ ਗਈ ਸੀ। ਪਰ ਦਾਦੀ ਨੇ ਅਤੇ ਉਧਰੋਂ ਦੂਜੇ ਪਾਸੇ ਦਾਦੀ ਦਾ ਇਹ ਕਹਿਣਾ ਕਿ ਮੈਨੂੰ ਇਸ ਗੱਲ ਬਾਰੇ ਕੁਝ ਵੀ ਨਹੀਂ ਪਤਾ। ਉਧਰੋਂ ਬਾਬਾ ਪਾਲ ਸਿੰਘ ਨੇ ਕਿਹਾ ਹੈ ਕਿ ਜਿਸ ਲੇਡੀ ਨੂੰ ਇਹ ਜਿਹੜਾ ਮੁੰਡਾ ਵੇਚਿਆ ਸੀ ਸਾਢੇ ਤਿੰਨ ਲੱਖ, ਪਹਿਲਾਂ ਤਾਂ ਉਹ ਜਿਹੜੀ ਔਰਤ ਆ ਖੁਦ ਹੀ ਦਿਮਾਗੀ ਤੌਰ ਤੇ ਪਰੇਸ਼ਾਨ ਆ ਤੇ ਦੂਜੇ ਪਾਸੇ ਜਦੋਂ ਇਸ ਬੱਚੇ ਨੂੰ ਦਿੱਤਾ, ਪਤਾ ਨਹੀਂ ਉਹ ਇਸ ਤੋਂ ਘਰ ਦਾ ਕੰਮ ਕਰਵਾਉਂਦੀ ਸੀ, ਉਹ ਕੰਮ ਨਹੀਂ ਠੀਕ ਕਰਦਾ ਸੀ ਤਾਂ ਕਰਕੇ ਉਹ ਇਸ ਬੱਚੇ ਤੇ ਜ਼ੁਲਮ ਕਰਦੀ ਸੀ। ਤੇ ਪਤਾ ਨਹੀਂ ਕਿ ਉਹ ਜਿਹੜੇ ਉਹਨਾਂ ਦੇ ਘਰ ਦਸ ਕੁੱਤੇ ਰੱਖੇ ਸੀ, ਉਹਨਾਂ ਦੀ ਜਦੋਂ ਦੇਖ ਰੇਖ ਕਰਨ ਲਈ ਇਸ ਬੱਚੇ ਨੂੰ ਕਿਹਾ ਜਾਂਦਾ ਸੀ ਉਦੋਂ ਕੋਈ ਗਲਤੀ ਹੋ ਜਾਂਦੀ ਸੀ, ਤਾਂ ਕਰਕੇ ਇਸ ਦੇ ਨਾਲ ਗਲਤ ਜਿਹੜੇ ਸਲੂਕ ਕੀਤੇ ਜਾਂਦੇ ਸੀ। ਉਹ ਬਾਬਾ ਪਾਲ ਸਿੰਘ ਨੇ ਇਹ ਕਿਹਾ ਹੈ ਕਿ ਹੁਣ ਇਸ ਬੱਚੇ ਨੂੰ ਅਸੀਂ ਹਸਪੀਟਲ ਲੈ ਆਂਦਾ ਹੈ ਤੇ ਇਹਦਾ ਜਿਹੜਾ ਟਰੀਟਮੈਂਟ ਜਿਹੜਾ ਸੀ ਕਰਵਾਉਣਾ ਸ਼ੁਰੂ ਕਰ ਦਿੱਤਾ ਹੈ, ਪਰ ਪਹਿਲਾਂ ਨਾਲੋਂ ਹੁਣ ਜਿਹੜੀ ਉਸ ਬੱਚੇ ਦੀ ਤਬੀਅਤ ਠੀਕ ਆ। ਤੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿੱਦਾਂ ਦਾਦੀ ਆਪਣੇ ਪੋਤੇ ਨੂੰ ਮਿਲ ਕੇ ਭੁੱਬਾ ਮਾਰ ਕੇ ਰੋ ਰੋ ਰਹੀ ਆ, ਗਲਵੱਕੜੀ ਪਾ ਕੇ ਕਿੱਦਾਂ ਉਹ ਮਿਲ ਰਹੀ ਆ। ਤੇ ਦੂਜੇ ਪਾਸੇ ਚਾਚੇ ਜੀ ਦੇ ਇਹ ਮੁੰਡੇ ਦੇ ਚਾਚੇ ਦੇ ਬਿਆਨ ਇਹ ਆਇਆ ਕਿ ਮੇਰੇ ਭਰਾ ਨੇ ਵੀ ਮੈਨੂੰ ਵੀ ਸਹੀ ਨਹੀਂ ਦੱਸਿਆ ਕਿ ਅਸੀਂ ਜਿਹੜਾ ਮੁੰਡਾ ਉਹ ਵੇਚ ਦਿੱਤਾ ਹੈ। ਉਹ ਕਹਿੰਦਾ ਕਿ ਮੈਂ ਮੈਂ ਆਪਣੇ ਭਤੀਜੇ ਦੀ ਜਾਂਚ ਪੜਤਾਲ ਕਰਨ ਦੇ ਲਈ ਮੈਂ ਆਪਣੇ ਭਰਾ ਦੇ ਨਾਲ ਬਾਹਰ ਟਰੱਕ ਤੇ ਗਿਆ ਸੀ, ਕਿਉਂਕਿ ਜਿਹੜਾ ਮੇਰਾ ਵੱਡਾ ਭਰਾ ਉਹ ਟਰੱਕ ਦਾ ਕੰਮ ਕਰਦਾ ਹੈ, ਤਾਂ ਮੈਂ ਉਦੋਂ ਉਸ ਦੇ ਨਾਲ ਗਿਆ ਸੀ ਕਿ ਮੈਨੂੰ ਆ ਮੇਰੇ ਭਤੀਜੇ ਬਾਰੇ ਥੋੜ੍ਹੀ ਬਹੁਤੀ ਜਿਹੜੀ ਜਾਣਕਾਰੀ ਮਿਲ ਜਾਵੇ। ਤਾਂ ਉਸ ਦੇ ਦੌਰਾਨ ਹੀ ਉਹ ਮੁੰਡੇ ਦੇ ਪਿਓ ਨੇ ਕਿਹਾ ਕਿ ਮੈਂ ਤਾਂ ਆਪਦੇ ਮੁੰਡੇ ਨੂੰ ਸਾਢੇ ਤਿੰਨ ਲੱਖ ਦੇ ਵਿੱਚ ਵੇਚ ਦਿੱਤਾ ਏ। ਇਹ ਆਪਣੇ ਸਮਾਜ ਲਈ, ਆਪਣੇ ਪਰਿਵਾਰ ਲਈ ਕਿੰਨੀ ਹੀ ਬੇਸ਼ਰਮਨਾਕ ਖਬਰ ਆ ਕਿ ਆਪਣੇ ਹੀ ਖੂਨ ਨੂੰ ਕਿੱਦਾਂ ਕੋਈ ਵੇਚ ਸਕਦਾ ਏ। ਤੁਹਾਨੂੰ ਇੱਕ ਵਾਰੀ ਫੇਰ ਦੱਸਦੇ ਆ ਕਿ ਕੁਝ ਕੁ ਦਿਨ ਪਹਿਲਾਂ ਹੀ ਬੱਚੇ ਦੇ ਉੱਪਰ ਜਿਹੜੇ ਬਹੁਤ ਹੀ ਜ਼ਿਆਦਾ ਜ਼ੁਲਮ ਹੋ ਰਹੇ ਸੀ, ਉਸ ਦੀ ਜਿਹੜੀ ਅੱਜ ਪੂਰੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਆ। ਤੁਸੀਂ ਦੇਖ ਸਕਦੇ ਕਿੱਦਾਂ ਤਸਵੀਰਾਂ ਦੇ ਵਿੱਚ ਦਾਦੀ ਆਪਣੇ ਪੋਤਿਆਂ ਨੂੰ ਮਿਲ ਰਹੀ ਆ ਤੇ ਨਾਲ ਉਹ ਰੋ ਰਹੀ ਆ। ਤੇ ਜਦੋਂ ਦਾਦੀ ਹਸਪੀਟਲ ਵਿੱਚ ਪਹੁੰਚੀ ਤਾਂ ਅੱਜ ਉਹ ਆਪਣੇ ਪੋਤਿਆਂ ਨਾਲ ਮਿਲੀ। ਤਾਂ ਇਹ ਜਿਹੜੀ ਪੂਰੀ ਜਾਣਕਾਰੀ ਆ ਪਟਿਆਲਾ ਦੇ ਸੋਸ਼ਲ ਵਰਕਰ ਬਾਬਾ ਪਾਲ ਸਿੰਘ ਵੱਲੋਂ ਦਿੱਤੀ ਗਈ ਆ ਕਿ ਬੱਚੇ ਦੇ ਨਾਲ ਬਹੁਤ ਹੀ ਜ਼ਿਆਦਾ ਜ਼ੁਲਮ ਹੋ ਰਿਹਾ ਸੀ, ਇਸ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਸੀ। ਤਾਂ ਹੁਣ ਉਹਨਾਂ ਨੇ ਤੇ ਉਹਦੀ ਦਾਦੀ ਨੇ, ਉਹਦੇ ਚਾਚੇ ਨੇ ਤੇ ਬਾਬਾ ਪਾਲ ਸਿੰਘ ਨੇ ਕਿਹਾ ਹੈ ਕਿ ਸਰਕਾਰ ਇਸ ਦੇ ਪਿਤਾ ਦੇ ਉੱਪਰ ਬਹੁਤ ਜਲਦ ਤੋਂ ਜਲਦ ਬਹੁਤ ਗੈ ਬਹੁਤ ਜ਼ਿਆਦਾ ਕਾਰਵਾਈ ਜਿਹੜੀ ਸ਼ੁਰੂ ਕਰ ਦੇਵੇ ਤੇ ਬੱਚਿਆਂ ਨੂੰ ਜਿਹੜਾ ਇਨਸਾਫ ਮਿਲ ਸਕੇ। ਤੁਸੀਂ ਇਸ ਪ੍ਰਤੀ ਕੀ ਜਾਣਦੇ ਹੋ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।